ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀ ਦੇਖ ਰਹੇ ਖਬਰ ਮੇਰੇ ਰਾਦੀ ਬਠਿੰਡਾ ਦੇ ਵਿੱਚ ਬੀਤੀ ਰਾਤ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ ਬਠਿੰਡਾ ਦੇ ਪਰਸ਼ਰਮ ਨਗਰ ਤੋਂ ਦੋ ਮੋਟਰਸਾਈਕਲ ਚਵਾਰ ਪੁੱਲ ਤੋਂ ਡਿੱਗ ਕੇ ਹੋਈ ਮੌਤ ਮੌਕੇ ਦੇ ਉੱਤੇ ਸਹਾਰਾ ਜਨ ਸੇਵਾ ਦੀ ਟੀਮ ਨੇ ਪਹੁੰਚ ਕੇ ਦੋਨਾਂ ਦੀ ਡੈੱਡ ਬੋਡੀ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਭੇਜਿਆ ਗਿਆ ਆਉਂ ਜਾਂਦੇ ਆ ਸਹਾਰਾ ਜਨ ਸੇਵਾ ਦੇ ਪ੍ਰਧਾਨ ਵਿਜੇ ਗੋਹਿਲ ਜੀ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ ਰਾਹ ਕੋਲ ਗਈ ਕੀ ਚਲੋ ਚਲੋ ਹਾਂਜੀ ਰਾਤੀ ਸਤਨਪੁਰ ਰੋਡ ਤੇ ਅਰਥਾ ਨਗਰ ਉਮਰ ਵੀ ਦੇ ਉਤੇ ਦੋ ਮੋਟਰਸਾਈਕਲ ਸਵਾਰ ਨੌਜਵਾਨ ਜਾ ਰਹੇ ਜਦੋਂ ਆਪਣੇ ਘਰ ਜਾ ਰਹੇ ਸੀ ਤਾਂ ਅਚਾਨਕ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਮੋਟਰਸਾਈਕਲ ਸਵਾਰ ਦੋਨੋਂ ਡਿਵਾਈਡਡ ਦੇ ਵਿੱਚ ਵੱਜੇ ਤੇ ਬਹੁਤ ਹੀ ਦੁਖਦਾਈ ਘਟਨਾ ਕਟਨਾ ਉਦੋਂ ਵਾਪਰੀ ਜਦੋਂ ਦੋਨੋਂ ਮੋਟਰਸਾਈਕਲ ਸਵਾਰ ਨੌਜਵਾਨ ਡਿਵਾਈਡਡ ਤੋਂ ਵੱਜਣ ਦੇ ਕਾਰਨ ਉੱਠਲ ਕੇ ਪੁਲ ਦੇ ਉੱਤੋਂ ਸੜਕ ਦੇ ਆ ਡਿੱਗੇ ਜਿਸ ਦੇ ਕਾਰਨ ਦੋਨੋਂ ਨੌਜਵਾਨਾਂ ਦੀ ਸਰਦਕੀ ਡਿਗਰੀਸ ਹੈ ਰਹੀ ਸਾਰੀ ਮੌਤ ਹੋ ਗਈ ਇਸ ਦੁਰਘਟਨਾ ਦੀ ਸੂਚਨਾ ਸਾਡੀ ਸਹਾਰਾ ਜਨ ਸੇਵਾ ਸੰਸਥਾ ਨੂੰ ਮਿਲਣ ਦੇ ਉੱਤੇ ਸਾਡੀ ਸੰਸਥਾ ਦੇ ਵਲੰਟੀਅਰ ਵਿਕੀ ਕੁਮਾਰ ਸੰਦੀਪ ਸਿੰਘ ਗਿੱਲ ਦੋ ਐਂਬੂਲੈਂਸਾਂ ਲੈ ਕੇ ਮੌਕੇ ਤੇ ਪਹੁੰਚੇ ਤੇ ਤੁਰੰਤ ਦੋਨੋਂ ਜ਼ਖਮੀਆਂ ਨੂੰ ਹਸਪਤਾਲ ਦੇ ਡੀ ਐਮਰਜੈਂਸੀ ਵਾਰਡ ਦੇ ਵਿੱਚ ਪਹੁੰਚਾਇਆ ਜਿੱਥੇ ਡਾਕਟਰਾਂ ਨੇ ਦੋਨੋਂ ਲੋਕਾਂ ਨੂੰ ਮ੍ਰਿਤਕ ਕੋਸ਼ਿਸ਼ ਕਰ ਦਿੱਤਾ ਨੋ ਨੋ ਜਵਾਨ ਦੀ ਉਮਰ 20 ਤੇ 22 ਸਾਲ ਦੀ ਲਗਭਗ ਹੈ ਸਹਾਰਾ ਜਨ ਸੇਵਾ ਮ੍ਰਿਤਕ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ